ਹੈਲੋ, ਹਾਂਜੀ, Sat Shree Akal Ji ਤੁਹਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ।
ਹੈਲੋ ਜੀ।
ਸਾਰਿਆਂ ਨੂੰ Sat Shree Akal Ji.
ਹੱਥ ਜੋੜ ਕੇ ਬੁਲਾਓ ਜੀ।
ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੂੰ 23 ਤਰੀਕ ਦੀ ਮੈਰਿਜ ਆਈ ਹੈ ਜੀ, ਮੈਰਿਜ ਤੇ ਜਾਣਾ ਜੀ। ਉਹਨਾਂ ਨੇ ਆਖੰਡ ਪਾਠ ਸਾਹਿਬ ਕਰਾਇਆ ਜੀ, ਆਪਾਂ ਆਖੰਡ ਪਾਠ ਸਾਹਿਬ ਤੇ ਅੱਜ ਜਾ ਰਹੇ ਹਾਂ ਤੇ ਤੁਹਾਨੂੰ ਮਿਲਾਉਂਦੇ ਹਾਂ ਜੀ। ਵੀਡੀਓ ਤੇ ਬਣੇ ਰਹੋ ਜੀ ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਚਲੋ ਜੀ, ਆਪਾਂ ਤੁਹਾਨੂੰ ਮਿਲਾਉਂਦੇ ਹਾਂ ਜੀ।
ਹਾਈ ਗਾਇਸ, ਆਪਾਂ ਆਏ ਹਾਂ ਰੇਲਵੇ ਸਟੇਸ਼ਨ। ਚਲੋ, ਮੰਮੀ ਤੋਂ ਗਾਲਾਂ ਪੈਣਗੀਆਂ।
ਇੱਥੇ ਜੀ ਆਪਣੇ ਰੇਲਵੇ ਸਟੇਸ਼ਨ ਨੇੜੇ ਸੀ ਤੇ ਨਵੂ ਕੱਲਾ ਹੀ ਨਾ ਉੱਥੇ ਰੇਲਵੇ ਸਟੇਸ਼ਨ ਚਲੇ ਗਿਆ ਤੇ ਬਾਅਦ ਚੋਂ ਨਾਲੇ ਡਰ ਵੀ ਰਿਹਾ ਸੀ ਵੀ ਜੇ ਮੰਮੀ ਨੂੰ ਪਤਾ ਲੱਗ ਗਿਆ, ਉਹਨੂੰ ਗਾਲਾਂ ਪੈਣਗੀਆਂ। ਪਹਿਲਾਂ ਤਾਂ ਮੈਨੂੰ ਬਿਨਾਂ ਦੱਸੇ ਚਲੇ ਗਿਆ ਜੀ। ਹਾਂਜੀ, ਇੱਥੇ ਆਪਾਂ ਪ੍ਰਸ਼ਾਦਾ ਛਕ ਰਹੇ ਸੀ ਜੀ ਤੇ ਮੈਨੂੰ ਬੜਾ ਵਧੀਆ ਲੱਗਿਆ ਨਾ, ਐਦਾਂ ਭੁੰਜੇ ਬਹਿ ਕੇ ਨਾ ਖਾਣਾ ਨਾ ਵਧੀਆ ਲੱਗਦਾ ਜੀ, ਚੌਂਕੜੀ ਮਾਰ ਕੇ ਨਾ। ਲੰਗਰ ਤੇ ਇਹੀ ਹੁੰਦਾ, ਵੈਸੇ ਤਾਂ ਮੇਜ਼ ਵਗੈਰਾ ਵੀ ਲੱਗੇ ਸੀ, ਐਦਾਂ ਵਧੀਆ ਲੱਗਦਾ ਸੀ।
ਮੈਂ ਕਿਹਾ ਮੈਂ ਤੁਹਾਨੂੰ ਕਿਤੇ ਦੇਖਿਆ, ਉਹ ਆਪਣੇ ਵੀਰਾ ਹੈਪੀ ਉਹਨਾਂ ਦੇ। ਅੱਛਾ। ਪਲੇਟ ਨਹੀਂ ਚੱਕੀ ਜਾਣੀ ਆਪਾਂ, ਇਹਨਾਂ ਕੋਲ ਰੱਖ ਦਿੰਦੇ ਆ, ਬੱਚਿਆਂ ਕੋਲ।
ਆ ਜਾਓ।
ਆ ਬੱਚੇ ਬੈਠੇ ਨੇ।
ਇਹਦੇ ਕੋਲ ਰੱਖ ਦੇ।
ਇੱਥੇ ਬੈਠੇ ਹੋ ਨਾ ਪੁੱਤ ਤੁਸੀਂ? ਅਸੀਂ ਖਾਣਾ ਪਾ ਲਈਏ ਪਲੇਟ।
ਕਿ ਜਾਇਆ ਨਹੀਂ ਹੁੰਦਾ।
ਹਾਂਜੀ, ਮਹਾਰਾਜ ਦੀ ਬੀੜ ਲੈ ਗਏ ਸੀਗੇ ਜੀ। ਉਸ ਤੋਂ ਬਾਅਦ ਜੀ ਸਾਰਿਆਂ ਨੇ ਜਿਨ੍ਹਾਂ ਨੇ ਪ੍ਰਸ਼ਾਦਾ ਛਕਣਾ ਸੀ ਪ੍ਰਸ਼ਾਦਾ ਛਕਿਆ ਜੀ, ਤੇ ਆਪਾਂ ਬਾਕੀ ਬੈਠ ਕੇ ਜੀ ਗੱਲਾਂ ਬਾਤਾਂ ਮਾਰੀਆਂ ਜੀ। ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਜੀ ਫਿਰ ਖੂਬ ਰੌਣਕਾਂ ਲਾਈਆਂ ਜੀ। ਤੇ ਇੱਧਰ ਪ੍ਰਸ਼ਾਦਾ ਛਕ ਰਹੇ ਜੀ ਜਿਨ੍ਹਾਂ ਨੇ ਨਹੀਂ ਛਕਿਆ, ਤੇ ਇਸ ਤੋਂ ਬਾਅਦ ਜੀ ਹੁਣ ਲਾਉਣਗੇ ਜੀ ਰੌਣਕਾਂ।
ਦੇ ਬਾਲੀਆਂ ਵੇ ਕੋਈ ਮੇਰਾ ਕੱਢ ਦੇ ਹਾਰ ਮਾਹੀਆ, ਬੇਲੀਆ ਵੇ ਕੋਈ ਮੇਰਾ ਕੱਢ ਦੇ ਹਾਰ ਵੇ।
ਆ ਜਾਓ, ਤੁਸੀਂ ਵੀ ਗਾ ਲਓ।
ਸੱਸ ਦੀਆਂ ਚਮਕਣ ਬਾਲੀਆਂ ਵੇ ਕੋਈ ਮੇਰਾ ਚਮਕੇ ਹਾਰ ਮਾਹੀਆ ਵੇ।
ਆ ਜਾਓ, ਆ ਜਾਓ। ਤੁਹਾਨੂੰ ਨਹੀਂ ਆਉਂਦਾ? ਮੈਨੂੰ ਬੋਲੀਆਂ ਨਹੀਂ ਆਉਂਦੀਆਂ। ਨੱਚ ਤਾਂ ਲੈਂਦੇ ਬੱਚੋ। ਚਲੋ ਪਾਓ ਬੋਲੀ।
ਸਾਨੂੰ ਵੱਡੇ ਵੱਡੇ ਚਾਅ, ਅਸੀਂ ਨੱਚੀ ਜਾਈਏ, ਦੁੱਖਾਂ ਪੱਟੀ ਜਾਈਏ, ਅਸੀਂ ਨੱਚੀ ਜਾਈਏ, ਦੁੱਖਾਂ ਪੱਟੀ ਜਾਈਏ।
ਤੁਸੀਂ ਪਾ ਲਓ ਬੋਲੀਆਂ।
ਲਾਡਲੀਏ ਸਾਨੂੰ ਤੇਰੇ ਵਿਆਹ ਦਾ ਚਾਅ, ਨੀ ਭੈਣ ਲਾਡਲੀਏ ਸਾਨੂੰ ਤੇਰੇ ਵਿਆਹ ਦਾ ਚਾਅ।
ਮੈਂ ਕੁਛ ਬੰਨ੍ਹ ਕੇ ਨੱਚੂਗੀ।
ਆ ਬੰਦ ਕਰ ਦਿੰਦੇ।
ਮੇਰੇ ਕੋਲ ਤਾਂ ਬਹੁਤ ਮਿੱਠੀਆਂ ਹੋਈਆਂ ਬੋਲੀਆਂ।
ਤੇਰੇ ਮੈਂ ਤੈਨੂੰ ਲੱਜ ਰਹੀ, ਨੀ ਬਾਬਲਾ ਤੇਰੇ ਮੈਂ ਤੈਨੂੰ ਲੱਜ ਰਹੀ, ਨੀ ਬਾਬਲਾ ਤੇਰੇ ਮੈਂ ਤੈਨੂੰ ਲੱਜ ਰਹੀ। ਬੱਚਾ ਬੁੱਚ ਬਰਾਬਰ ਮੋਰੀ ਦੀਵਾ ਕਿੱਥੇ ਧਰੀਏ ਨਾਰ ਬਗਾਨੀ ਦੀ, ਬਾਨਾ ਮੁੱਠਾ ਭਰੀਏ ਨਾਰ ਬਗਾਨੀ ਦੀ, ਬਾਨਾ ਮੁੱਠਾ ਭਰੀਏ ਨਾਰ ਬਗਾਨੀ ਦੀ।
ਤੂੰ ਆ ਪਾ ਤੇਰੇ ਚ।
ਇੱਕ ਦਿਨ ਸੀ ਪਾਪਾ ਮੇਰਾ ਸਕੂਲ ਸੀ ਆਇਆ, ਇੱਕ ਦਿਨ ਸੀ ਪਾਪਾ ਮੇਰਾ ਸਕੂਲ ਸੀ ਆਇਆ, ਜਾਂਦੀ ਵਾਰੀ ਨੋਟ 500 ਦਾ, ਉਹ ਜਾਂਦੀ ਵਾਰੀ ਨੋਟ 500 ਦਾ। ਉਹ ਮੈਡਮ ਨਿੱਤ ਪੁੱਛਦੀ ਤੇਰਾ ਪਾਪਾ, ਉਹ ਮੈਡਮ ਨਿੱਤ ਪੁੱਛਦੀ ਤੇਰਾ ਪਾਪਾ ਕਿਉਂ ਨਹੀਂ ਆਇਆ? ਤੇਰਾ ਪਾਪਾ
ਕਿਉਂ ਨਹੀਂ ਆਇਆ?
ਮੰਮਾ, ਤੁਸੀਂ ਵੀ ਆ ਜਾਓ।
ਇੱਥੇ ਆਪਾਂ ਚੱਲੇ ਸੀ ਜੀ, ਸਾਰਿਆਂ ਨੂੰ ਮਿਲ ਰਹੇ ਸੀਗੇ ਵੀ ਤੇ ਫਿਰ ਆਪਾਂ ਘਰ ਨੂੰ ਜਾ ਰਹੇ ਸੀਗੇ ਤੇ ਫਿਰ ਕਹਿੰਦੇ ਹਜੇ ਵੀਰਾ ਆਊਗਾ, ਫਿਰ ਵੀਰੇ ਨੂੰ ਮਿਲ ਕੇ ਜਾ ਲਾਂਗੇ। ਫਿਰ ਵੀਰੇ ਨੂੰ ਮਿਲਣ ਲਈ ਅਸੀਂ ਵੇਟ ਕਰਨ ਲੱਗ ਗਏ ਸੀ ਜੀ ਉੱਥੇ। ਤੇ ਨਾਲੇ ਤੁਹਾਨੂੰ ਮਿਲਾਉਂਦੇ ਆ ਜੀ ਉਹਨਾਂ ਨਾਲ ਜੀ। ਤੁਹਾਨੂੰ ਕਿਹਾ ਸੀ ਨਾ ਵੀ ਤੁਹਾਨੂੰ ਮਿਲਾਵਾਂਗੇ ਜੀ, ਤੁਹਾਨੂੰ ਮਿਲਾਉਂਦੇ ਆ ਜੀ ਆਪਾਂ ਉਹਨਾਂ ਨਾਲ।
ਮੈਂ ਵੀ ਚਲਾ।
ਮੋਨੂ ਨਾਲ ਚੱਲੇ, ਮੋਨੂ ਨਾਲ ਚੱਲੇ।
ਹਾਂਜੀ, ਉਹਨਾਂ ਨਾਲ ਹੀ ਚੱਲੇ ਹਾਂਜੀ।
ਮੈਂ ਕਿਹਾ ਗੱਡੀ ਕੱਢਣ ਨਹੀਂ ਗਏ, ਉਹ ਤਾਂ ਮੈਨੂੰ ਲੱਗਦੀ ਇੱਥੇ ਹੀ ਆਊਗਾ।
ਨਹੀਂ, ਮੈਨੂੰ ਇਹ ਸੀ ਮੈਂ ਕਿਤੇ ਗੱਡੀ ਲੈਣ ਗਏ ਉਧਰੋਂ, ਮੈਂ ਕਿਹਾ ਠੀਕ ਠੀਕ।
ਹਾਂਜੀ, Gurdeep Manalia ਵੀਰੇ ਨੂੰ ਮਿਲੋ ਜੀ।
ਸਾਰੇ ਵਧੀਆ ਜੀ, ਠੀਕ ਹੈ ਜੀ। ਠੀਕ ਹੋ ਤੁਸੀਂ?
ਹਾਂਜੀ, ਆਪਾਂ Gurdeep Manalia ਵੀਰੇ ਨੂੰ ਮਿਲ ਕੇ ਜੀ ਉਹਨਾਂ ਦੇ ਨਾਲ ਹੀ ਫਿਰ ਆਪਾਂ ਘਰੇ ਆ ਗਏ ਸੀਗੇ ਜੀ, ਕਿਉਂਕਿ ਇਹਨਾਂ ਨੇ ਵੀ ਇੱਧਰ ਨੂੰ ਹੀ ਆਉਣਾ ਸੀਗੇ ਜੀ। ਫਿਰ ਇਹਨਾਂ ਨੇ ਸਾਨੂੰ ਰਸਤੇ 'ਚ ਛੱਡਤਾ ਸੀ ਜੀ, ਉਰੇ ਘਰੇ ਉਤਾਰਤਾ ਸੀ ਜੀ।
ਇਹ ਬਲੌਗ ਬਣਾਉਣ ਲੱਗੇ।
ਹਾਂਜੀ, ਆਪਾਂ ਘਰੇ ਪਹੁੰਚ ਗਏ ਹਾਂ ਜੀ। ਟਾਈਮ ਹੋ ਗਏ 5, 5:15 ਹੋ ਗਏ ਜੀ ਆਪਾਂ ਨੂੰ ਆਉਂਦੇ ਨੇ। ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਧੰਨਵਾਦ ਜੀ।